ਤੁਸੀਂ ਸਭ ਨੇ deep sardarni ਦਾ ਨਾਮ ਤਾਂ ਜ਼ਰੂਰ ਸੁਣਿਆ ਹੋਵੇਗਾ। ਉਹ ਮਸ਼ਹੂਰ ਵਲੌਗਰ ਤੇ ਇੰਸਟਾਗ੍ਰਾਮਰ ਇਨਫਲੂਐਂਸਰ ਹੈ। ਆਪਣੀਆਂ ਮਸਤੀ ਭਰੀਆਂ ਵੀਡੀਓਜ਼ ਅਤੇ ਦਿਲ ਨੂੰ ਛੂਹਣ ਵਾਲੇ ਵਲੌਗਸ ਰਾਹੀਂ ਉਸਨੇ ਲੋਕਾਂ ਦੇ ਦਿਲਾਂ ਵਿੱਚ ਆਪਣੀ ਇੱਕ ਵੱਖਰੀ ਪਛਾਣ ਬਣਾਈ ਹੈ। ਉਸ ਦੇ ਇੰਟਰਨੈਟ ਤੇ ਲੱਖਾਂ ਚਾਹਣ ਵਾਲੇ ਹਨ, ਜੋ ਹਰ ਰੋਜ਼ ਉਸ ਦੇ ਨਵੇਂ ਕੰਟੈਂਟ ਦੀ ਉਡੀਕ ਕਰਦੇ ਹਨ। ਹਾਲਾਂਕਿ ਹੁਣੀ ਇੱਕ ਚਿੰਤਾਜਨਕ ਖਬਰ ਸਾਹਮਣੇ ਆਈ ਹੈ, ਜੋ ਉਸ ਦੇ ਫੈਨਸ ਨੂੰ ਝਟਕਾ ਦੇ ਰਹੀ ਹੈ। ਸੋਸ਼ਲ ਮੀਡੀਆ ਤੇ ਦੀਪ ਨੇ ਆਪਣੀਆਂ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਹਨ, ਜਿੱਥੇ ਉਹ ਹਸਪਤਾਲ ਦਿਖ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਉਸ ਦੇ ਹੱਥ ਵਿੱਚ ਡਰਿਪ ਲੱਗੀ ਹੋਈ ਹੈ ਅਤੇ ਉਸ ਦਾ ਚਿਹਰਾ ਵੀ ਥਕਾਵਟ ਭਰਿਆ ਤੇ ਨਾਜ਼ੁਕ ਲੱਗ ਰਿਹਾ ਹੈ। ਇਹ ਤਸਵੀਰਾਂ ਦੇਖ ਕੇ ਦੀਪ ਦੇ ਚਾਹਣ ਵਾਲੇ ਕਾਫੀ ਚਿੰਤਤ ਹੋ ਗਏ। ਲੋਕ ਉਸ ਦੀ ਤੰਦਰੁਸਤੀ ਲਈ ਦਿਲੋਂ ਦੁਆ ਕਰ ਰਹੇ ਹਨ ਅਤੇ ਕਮੈਂਟ ਸੈਕਸ਼ਨ ਵਿੱਚ ਉਸ ਨੂੰ ਹੌਸਲਾ ਦੇ ਰਹੇ ਹਨ। ਪਰ ਅਜੇ ਤੱਕ ਦੀਪ ਵੱਲੋਂ ਇਹ ਨਹੀਂ ਦੱਸਿਆ ਗਿਆ ਕਿ ਆਖਰ ਉਸ ਨੂੰ ਹੋਇਆ ਕੀ ਹੈ। ਉਸ ਨੇ ਸਿਰਫ ਤਸਵੀਰਾਂ ਰਾਹੀਂ ਇਹ ਦਰਸਾਇਆ ਕਿ ਉਹ ਹਸਪਤਾਲ ਹੈ। ਜਿਵੇਂ ਹੀ ਕੋਈ ਹੋਰ ਅਪਡੇਟ ਆਉਂਦੀ ਹੈ, ਅਸੀਂ ਤੁਹਾਡੇ ਨਾਲ ਉਹ ਲਾਜ਼ਮੀ ਸਾਂਝੀ ਕਰਾਂਗੇ। ਸਾਡੇ ਵੱਲੋਂ ਵੀ ਪ੍ਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ deep sardarni ਜਲਦੀ ਠੀਕ ਹੋ ਜਾਵੇ ਅਤੇ ਹਸਪਤਾਲ ਤੋਂ ਛੁੱਟੀ ਲੈ ਕੇ ਆਪਣੇ ਘਰ ਵਾਪਸ ਪਰਤੇ। ਉਹ ਸਦਾ ਹੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੀ ਹੈ, ਲੋਕਾਂ ਨੂੰ ਹਸਾਉਂਦੀ ਹੈ ਤੇ ਆਪਣੀਆਂ ਉਮੀਦਾਂ ਭਰੀਆਂ ਵੀਡੀਓਜ਼ ਨਾਲ ਹਮੇਸ਼ਾ ਪਿਆਰ ਵੰਡਦੀ ਹੈ। ਫਿਲਹਾਲ ਸਾਨੂੰ ਵੀ ਉਮੀਦ ਹੈ ਕਿ ਦੀਪ ਜਲਦੀ ਸਿਹਤਮੰਦ ਹੋ ਜਾਵੇਗੀ ਅਤੇ ਫਿਰ ਤੋਂ ਪਹਿਲਾਂ ਵਾਂਗ ਹੀ ਆਪਣੀ ਰੂਟੀਨ ਵਿੱਚ ਵਾਪਸ ਆ ਜਾਵੇਗੀ। ਤੁਹਾਡੀ ਕੀ ਰਾਏ ਹੈ ਇਸ ਘਟਨਾ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।